ਦਸ਼ਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪ੍ਰਵਾਸੀ ਭਾਰਤੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਮਾਤਾ ਤ੍ਰਿਪਤਾ ਜੀ ਤਲਵੰਡੀ ਚੌਧਰੀਆਂ ਵਿਖੇ ਪ੍ਰਧਾਨ ਸੁਖਦੇਵ ਸਿੰਘ ਸੰਧੂ ਦੀ ਅਗਵਾਈ ਹੇਠ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਸੁੰਦਰ ਦੀਵਾਨ ਸਜਾਏ ਗਏ, ਜਿਸ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹਜ਼ੂਰੀ ਕਥਾਵਾਚਕ ਸਰਬਜੀਤ ਸਿੰਘ ਢੋਟੀਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਆਰਾ ਦਿੱਤੇ ਨਿਰਦੇਸ਼ਾਂ ਤੇ ਚੱਲਣ ਲਈ ਸੰਗਤਾਂ ਨੂੰ ਅਪੀਲ ਕੀਤੀ। ਵਿਸ਼ੇਸ਼ ਤੌਰ ਤੇ ਪੁੱਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਸਕੱਤਰ ਸ਼ੇਰ ਸਿੰਘ ਮਹਿਵਾਲ ਨੇ ਵੀ ਆਪਣੇ ਵਡਮੁੱਲੇ ਵਿਚਾਰ ਪੇਸ਼ ਕੀਤੇ। ਸਰਪੰਚ ਬਲਵਿੰਦਰ ਸਿੰਘ ਲੱਡੂ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ। ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਿੱਤੀ ਮਦਦ ਕਰਨ ਵਾਲਿਆਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਪੁੱਤਰਾਂ ਵਾਲੇ ਦਾਨੀ ਨੂੰ, ਪੁੱਤ ਧਰਮ ਤੋਂ ਉੱਤੋਂ ਚਾਰ ਵਾਰ ਤੇ, ਪੁੱਤ ਧਰਮ ਦੇ ਉੱਤੋਂ ਚਾਰ ਵਾਰ ਤੇ, ਸਾਂਭ ਰੱਖਿਓ ਨਾ ਇੱਕ ਵੀ ਨਿਸ਼ਾਨੀ ਨੂੰ। ਧੰਨ ਜਿਗਰਾ ਏ ਬਾਜਾਂ ਵਾਲੇ ਪਿਤਾ ਦਾ, ਟੋਟੇ ਜਿਗਰ ਦੇ ਪੁਰ ਡੇਰੇ ਲਾਏ ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਅਨੰਦਪੁਰ ਡੇਰੇ ਲਾਏ ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਵਧਾਈਆਂ ਜੀ ਵਧਾਈਆਂ ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਪਿਤਾ ਜਦ ਨੂੰ ਚੰਬਦੀ, ਜਦ ਹਵਾ ਚਲੇਗੀ ਠੰਡੀ ਤਨ ਨੂੰ ਚੰਬਦੀ, ਅਹਿਸਾਸ ਕਰੋ ਕਿ ਮੇਰੀ ਮਾਂ ਹੈ ਕੰਬਦੀ, ਅਹਿਸਾਸ ਕਰੋ ਕਿ ਮੇਰੀ ਮਾਂ ਹੈ ਕੰਬਦੀ। ਗੋਦੀ ਵਿੱਚ ਬੈਠੇ ਲਾਲ ਤਾਈਂ ਨਿਹਾਰਿਓ, ਮੇਰੇ ਲਾਲਾਂ ਦੇ ਨਾਲ ਬਹਿ ਕੇ ਰਾਤ ਗੁਜ਼ਾਰਿਓ।
ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ?
ਅੱਜ ਮਾਤਾ ਗੁਜਰੀ ਨੂੰ ਸਾਰੀ ਸੰਗਤ ਦਿਓ ਵਧਾਈਆਂ। ਅੱਜ ਮਾਤਾ ਗੁਜਰੀ ਨੂੰ ਸਾਰੀ ਸੰਗਤ ਦਿਓ ਵਧਾਈਆਂ।
ਜੋ ਹਕੂਮਤ ਨੇ 2020 ਤੇ 21 ਦੇ ਵਿੱਚ ਵਾਅਦੇ ਕੀਤੇ ਸੀ, ਮੰਗਾਂ ਮੰਨੀਆਂ ਸੀ, ਉਹਦੇ ਤੋਂ ਮੋਦੀ ਹਕੂਮਤ ਮੁੱਕਰ ਚੁੱਕੀ ਹੈ। ਉਸੇ ਹੀ ਤਰ੍ਹਾਂ ਮੁੱਕਰੀ ਆ ਜਿਸ ਤਰ੍ਹਾਂ ਔਰੰਗਜ਼ੇਬ ਮੁੱਕਰਿਆ ਸੀ, ਪਹਾੜੀ ਰਾਜੇ ਮੁੱਕਰੇ ਸੀ, ਕੁਰਾਨ ਦੀਆਂ ਕਸਮਾਂ ਖਾ ਕੇ, ਆਟੇ ਦੀ ਗਊ ਬਣਾ ਕੇ। ਤੇ ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਕਿਲ੍ਹਾ ਛੱਡਿਆ ਵਾ ਤੇ ਮੁਗਲਾਂ ਨੇ ਪਿੱਛੇ ਜਿਹੜਾ ਵਾ ਹਮਲਾ ਕਰ ਦਿੱਤਾ। ਤੇ ਦਸਵੇਂ ਪਾਤਸ਼ਾਹ ਕਹਿੰਦੇ ਆ ਕਿ ਰਣ ਮੈਦਾਨ ਵਿੱਚ ਵੈਰੀ ਦੀਆਂ ਸਹੁੰਆਂ ਦਾ ਇਤਬਾਰ ਨਹੀਂ ਕਰਨਾ ਚਾਹੀਦਾ, ਇਹ ਛਲ ਹੁੰਦਾ। ਇਸ ਕਰਕੇ ਇੱਕ ਤਾਂ ਅਸੀਂ ਬੇਨਤੀ ਕਰਾਂਗੇ ਵੀ ਜਿੰਨੀ ਵੀ ਲੜਾਈ ਚੱਲ ਰਹੀ ਅੱਜ ਘਰ ਘਰ ਦੀ ਹੈ। ਮੋਦੀ ਹਕੂਮਤ 15 ਤਰੀਕ ਨੂੰ ਦੇਸ਼ ਨੂੰ ਸੰਬੋਧਨ ਹੁੰਦਾ, ਉਹ ਕੀ ਬੋਲਦਾ ਵਾ ਕਿ ਤਿੰਨ, ਦੂਸਰਾ ਵੀ ਰਾਮ ਮੰਦਿਰ ਬਣਾਉਣਾ ਚਾਹੀਦਾ, ਜੁਗ ਜੁਗ ਬਣਾਓ, ਪਰ ਰਾਮ ਦੇ ਨਾਂ ਤੇ ਸਿਆਸਤਾਂ ਕਰਨੀਆਂ ਗਲਤ ਹੈ। ਉਹੀ ਮੰਦਿਰ ਬਣਾਤਾ ਤੇ ਹੁਣ ਅਸੀਂ ਸਿਵਲ ਕੋਡ ਲਾਗੂ ਕਰਨਾ ਵਾ। ਹੁਣ ਜਦੋਂ ਸਿਵਲ ਕੋਡ ਕਵਾਂਗੇ, ਸਾਨੂੰ ਪਤਾ ਨਹੀਂ ਲੱਗਣਾ। ਸਿਵਲ ਕੋਡ ਦਾ ਮਤਲਬ ਆ ਇੱਕ ਦੇਸ਼, ਇੱਕ ਮੰਡੀ, ਇੱਕ ਭਾਸ਼ਾ, ਇੱਕ ਸੱਭਿਆਚਾਰ, ਇੱਕ ਧਰਮ। ਸਾਡਾ ਭਾਰਤ ਵੱਖ-ਵੱਖ ਫੁੱਲਾਂ ਦਾ ਗੁਲਦਸਤਾ ਵਾ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਫਾਰਸੀ ਸਾਰੇ ਹੀ ਰਹਿ ਰਹੇ ਆ। ਸਾਡਾ ਦੇਸ਼ ਕੀ ਆ? ਇੱਕ ਫੁੱਲਾਂ ਦਾ ਗੁਲਦਸਤਾ ਵਾ। ਸਾਡੇ ਵੱਖਰੋ ਵੱਖਰੇ ਸੱਭਿਆਚਾਰ ਆ, ਵੱਖਰੋ ਵੱਖਰੀਆਂ ਰੀਤੀ ਰਿਵਾਜ ਆ। ਅਸੀਂ ਆਹ ਪੁਲ ਪਾਰ ਕਰ ਜਾਈਏ, ਮਾਝੇ ਦੇ ਵਿੱਚ ਰੀਤੀ ਰਿਵਾਜ ਹੋਰ ਆ, ਦੁਆਬੇ ਦੇ ਹੋਰ ਆ, ਮਾਲਵੇ ਦੇ ਹੋਰ ਆ। ਪਰ ਉਹ ਕੀ ਕਹਿ ਰਿਹਾ? ਜੇ ਕਿਸੇ ਨੇ ਧਿਆਨ ਦਿੱਤਾ ਹੋਵੇ ਕਿ ਤਿੰਨਾਂ ਝੰਡਿਆਂ ਤੇ ਸਰਕਾਰ ਆਈ, ਇੱਕ ਝੰਡਾ ਸਾਡਾ ਰਹਿ ਗਿਆ, ਅਸੀਂ ਲਾਗੂ ਕਰਨਾ ਸਿਵਲ ਕੋਡ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੇ ਕੱਲ੍ਹ ਕਿਤੇ ਗਏ ਸੀਗੇ, ਹਾਜ਼ਰ ਹੋਏ ਆ, ਉਹਨਾਂ ਨੂੰ ਵੀ ਗੁਰੂ ਘਰ ਵੱਲੋਂ ਸਰੋਪੇ ਦੀ ਬਖਸ਼ਿਸ਼ ਕੀਤੀ ਜਾਵੇਗੀ। ਬੋਲੇ ਸੋ ਨਿਹਾਲ। ਬੜੀ ਸੇਵਾ ਕਰਵਾਈ। ਬੋਲੇ ਸੋ ਨਿਹਾਲ। ਸੇਵਾ ਵਾਸਤੇ ਆਪਾਂ ਗੁਰੂ ਘਰ ਦੀ ਇਮਾਰਤ ਬਣਾਉਣੀ, ਛੋਟਾ ਜਿਹਾ ਕਮਰਾ ਬਣਾਉਣਾ, ਉਹਨਾਂ ਨੂੰ ਵੀ ਗੁਰੂ ਘਰ ਦੀ ਬਖਸ਼ਿਸ਼ ਵੱਲੋਂ ਸਰੋਪਾ।
ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਸਰਬੱਤ ਸੰਗਤ ਨੂੰ ਆਪਣੇ ਦਲੋਂ ਘਰੋਂ ਸਿੱਖੀ ਸਿਦਕ ਭਰੋਸਾ ਸਿਮਰਤ ਦੀਆਂ ਦਾਤਾਂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ।
ਵਧਾਈਆਂ ਜੀ, ਵਧਾਈਆਂ ਜੀ, ਸਭ ਸੰਗਤਾਂ ਨੂੰ।
ਹਾਂਜੀ ਵਾਹਿਗੁਰੂ, ਅੱਜ ਸਮਾਗਮ ਕਰਵਾਇਆ ਗਿਆ ਗੁਰਦੁਆਰਾ ਸਾਹਿਬ, ਉਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਮਾਗਮ ਕਰਾਏ ਗਏ ਹਨ, ਕਲਗੀਧਰ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਤਲਵੰਡੀ ਚੌਧਰੀਆਂ ਦੇ ਨਗਰ ਗੁਰਦੁਆਰਾ ਮਾਤਾ ਤ੍ਰਿਪਤਾ ਜੀ, ਉਹਨਾਂ ਦੀ ਸੰਗਤ ਵੱਲੋਂ, ਸਰਬੱਤ ਸੰਗਤਾਂ ਵੱਲੋਂ ਮਿਲ ਕੇ, ਇਲਾਕੇ ਵੱਲੋਂ ਮਿਲ ਕਰਕੇ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਾਂ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ 16 ਤਰੀਕ ਤੋਂ ਸ਼ਾਮ ਦੇ ਸੁੰਦਰ ਦੀਵਾਨਾਂ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਸੀਗੇ। 5 ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ। ਸੰਗਤਾਂ ਦਾ ਭਾਰੀ ਇਕੱਠ, ਸਰਬੱਤ ਸੰਗਤ ਦੇ ਸਹਿਯੋਗ ਨਾਲ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਪ੍ਰਿੰਸੀਪਲ ਸੰਧੂ, ਉਹਨਾਂ ਦੀ ਅਗਵਾਈ ਹੇਠ ਸੰਗਤਾਂ ਦੇ ਸਹਿਯੋਗ ਨਾਲ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ। ਉਪਰੰਤ ਵੱਖ-ਵੱਖ ਬੁਲਾਰਿਆਂ ਨੇ ਸਤਿਗੁਰਾਂ ਜੀ ਦੇ ਇਤਿਹਾਸ ਸਰਵਣ ਕਰਾਏ ਸੰਗਤਾਂ ਨੂੰ ਅਤੇ ਸਤਿਗੁਰਾਂ ਜੀ ਦੇ ਚਰਨਾਂ ਵਿੱਚ ਅਰਦਾਸਾਂ, ਪ੍ਰਾਰਥਨਾ, ਬੇਨਤੀਆਂ ਜੋਦੜੀਆਂ ਹੋਈਆਂ ਚੜ੍ਹਦੀ ਕਲਾ ਵਾਸਤੇ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਨੂੰ ਬਲ ਬਖਸ਼ਿਸ਼ ਕਰਨ, ਆਪਣੀਆਂ ਸੇਵਾਵਾਂ ਲੈਂਦੇ ਰਹਿਣ। ਅਤੇ 5 ਤਰੀਕ ਨੂੰ ਦਸਮ ਪਾਤਸ਼ਾਹ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਸਜਾਏ ਗਏ ਸਨ। ਬੜਾ ਸੰਗਤਾਂ ਦਾ ਭਾਰੀ ਇਕੱਠ ਸੀ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।